ਇੱਕ ਪਾਸੇ ਸਰਕਾਰਾਂ ਵੱਲੋਂ ਵਿਦਿਆ ਤੇ ਸੇਤ ਸੁਹੂਲਤਾ ਦੇਣ ਦਾ ਦਾਵਾ ਕੀਤਾ ਜਾ ਰਿਹਾ ਹੈ ਦੂਜੇ ਪਾਸੇ ਹਾਲਾਤ ਤਾਂ ਸਾਹ ਦੇ ਸਾਹਮਣੇ ਹੀ ਨਜ਼ਰ ਆ ਰਹੇ ਹਨ ਜੇਕਰ ਗੱਲ ਕਰੀਏ ਤਾਂ ਨੌਜਵਾਨ ਪੜ੍ਹਾਈ ਕਰਨ ਦੇ ਲਈ ਵਿਦੇਸ਼ਾਂ ਨੂੰ ਚਲੇ ਜਾ ਰਹੇ ਹਨ ਅਤੇ ਕੁਝ ਇੰਡੀਆ ਪੰਜਾਬ ਦੇ ਵਿੱਚ ਹੀ ਰਹਿ ਕੇ ਪੜ੍ਹਾਈ ਕਰਨਾ ਚਾਹੁੰਦੇ ਹਨ ਪਰੰਤੂ ਸਰਕਾਰਾਂ ਵੱਲੋਂ ਕੀਤੇ ਜਾ ਰਹੇ ਦਾਅਵਿਆਂ ਤੇ ਸਵਾਲ ਖੜੇ ਹੁੰਦੇ ਹੀ ਰਹਿੰਦੇ ਹਨ ਉਸੇ ਹੀ ਲੜੀ ਦੇ ਤਹਿਤ ਫਰੀਦਕੋਟ ਦੇ ਗੁਰਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਵਿੱਚ ਰਹੇ ਸ਼ੀ ਡਾਕਟਰਾਂ ਤੇ ਇੰਟਰਨਸ ਵੱਲੋਂ ਆਪਣੀਆਂ ਮੰਗਾਂ ਪ੍ਰਤੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਜਿਸ ਦੇ ਦੌਰਾਨ ਪਿਤੇ ਦਿਨੀ ਕਾਲੇ ਬਿਲੇ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਅਤੇ ਪਿਤੇ ਦਿਨੀ ਹੀ ਰੋਸ ਵਜੋਂ ਕੈਂਡਲ ਮਾਰਚ ਵੀ ਕੱਢਿਆ ਗਿਆ ਸੀ ਪਰੰਤੂ ਸਰਕਾਰਾਂ ਵੱਲੋਂ ਉਹਨਾਂ ਦੀਆਂ ਮੰਗਾਂ ਨਾ ਮੰਨੇ ਜਾਣ ਦੇ ਰੋਸ ਦੇ ਵਿੱਚ ਪਿਤੇ ਸ਼ੁੱਕਰਵਾਰ ਤੋਂ ਮੈਡੀਕਲ ਫਰੀਦਕੋਟ ਦੇ ਵਿੱਚ ਮਰੀਜ਼ਾਂ ਨੂੰ ਮਿਲਣ ਵਾਲੀਆਂ ਸਿਹਤ ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ ਸਨ ਜੋ ਕਿ ਹੁਣ ਵੀ ਠੱਪ ਹੀ ਹਨ ਆਗੂਆਂ ਨੇ ਕਿਹਾ ਕਿ ਸਾਡੀਆਂ ਮੰਗਾ ਮੰਨੇ ਜਾਣ ਦਾ 14 ਦਿਨ ਦਾ ਪ੍ਰਸ਼ਾਸਨ ਅਤੇ ਸਰਕਾਰਾਂ ਵੱਲੋਂ ਸਮਾਂ ਮਿਲਿਆ ਹੈ 19 ਦਿਨ ਸਿਹਤ ਸੇਵਾਵਾਂ ਸਾਡੇ ਵੱਲੋਂ ਠੱਪ ਰਹਿਣਗੀਆਂ ਸਰਕਾਰਾਂ ਸਾਡੀਆਂ ਜਲਦੀ ਮੰਗਾ ਮੰਨ ਲੈਂਦੀਆਂ ਜਾਣ ਅਤੇ ਅਸੀਂ ਡਿਊਟੀ ਤੇ ਪਹੁੰਚ ਕੇ ਮਰੀਜ਼ਾਂ ਨੂੰ ਜਲਦ ਸੇਵਾਵਾਂ ਦੇ ਸਕੀਏ जो तो है आर डी प्रेजिडेंट फरीदोट हमारी काफी काफी टाइम से मांगे चल रही हैं हमारा स्टाइफ बढ़ाने के लिए और जो नया पंजाब सरकार का ऑर्डर है फी हाइक को लेकर उसके अपोजिशन में हमने प्रोटेस्ट पे आज उतरे है यहाँ पे और ये हम पिछले सप्ताह भर से हम साइलेंट प्रोटेस्ट करके अब ब्लैक बैंडेज लगा के कैंडल मार्च करके हमने अपना विरोध प्रदर्शन किया है पॉलिसी और हमारे फंड के सपोर्ट में कि उनको स्टाइफंड को बढ़ाया जाए अभी हमारी कल प्रिंसिपल हेल्थ सेक्रेटरी और डायरेक्टर डी डिया, आर एम के साथ मीटिंग हुई जिसमें उन्होंने हमारी सारी बातों पे एग्री किया है बट हमें कोई रिटर्न एश्योरेंस या मीडिया कवरेज के तौर तो पर कोई एश्योरेंस नहीं दिया गया हमारी सरकार से एडमिनिस्ट्रेशन से यही डिमांड है कि हमारी मांगों पर विचार किया जाए और उन्हें माना जाए वो जो गोल्ड पॉलिसी और जो फी एक् उसके वापस लिया जाए उसको रिकन्सिडर किया जाए क्योंकि किसी भी आसपास के तो अपने जो राज्य पंजाब की सुबहओं के साथ लगते हैं वहाँ पे किसी में भी इतनी फीस नहीं है तो जितना कम यहाँ पे स्टाइपेंट है बाकी सारे स्टेट्स में यहाँ से लगभग थर्टी टू फोर्टी थाउजेंड ज़्यादा है एक लाख के आसपास पास से ऑलमोस्ट हर राज्य में स्टाइफेंट है और जो वहाँ की फीस है बीस हजार तीस हजार यहाँ से जो एम डी एम एस की जो फीस है यहाँ पे डेढ़ लाख के आसपास हमारे फीस एवरेज पड़ती है और वहीं जो आस पास के राज्य है वहाँ पे बीस हजार तीस हजार ये फीस है सरकार से यही मांग है की इसको एक बार विचार किया जाए और हमारी जो मांगे इनको पूरा किया जाए अभी जो हमारा यहाँ पे आज साइलेंट प्रोटेस्ट है साथ ही में जो रेजिडेंट डॉक्टर एसोसिएशन है हमारे तीनों अमृतसर पटियाला और फरीदकोट के रेजिडेंट डॉक्टर एसोसिएशन का मिल के यही फैसला लिया गया है कि आने वाले दिनों में ओपीडी और इलेक्टिव जो ओडी है उनको बंद किया जाएगा देखो रेजिडेंट डॉक्टर रहते हो डीजीएस मेडिकल कॉलेज फरीदकोट को तो मैं तो सारे दर्शन जाम नहीं हैं साड़ी अच्छी स्ट्राइक से बैठे हों या सारे डॉक्टर रेजिडेंट डॉक्टर्स से अपने एमबीबीएस डॉक्टर्स एंड इंटर ਕਿਉਂਕਿ ਸਾਡੀਆਂ ਕੁਝ ਮੰਗਾਂ ਨੇ ਜੋ ਸਰਕਾਰ ਨੂੰ ਉਸੇ ਪਹੁੰਚਾ ਰਹੇ ਆ ਜੋ ਸਰਕਾਰ ਨੇ ਸੁਣੀਆਂ ਵੀ ਨੇ ਪਰ ਤੁਹਾਨੂੰ ਹਜੇ ਤੱਕ ਉਹਨਾਂ ਦਾ ਕੋਈ ਟਿੱਕਾ ਨਹੀਂ ਨਿਕਲਦਾ ਦਿਖ ਰਿਹਾ ਅਸੀਂ ਜਾਣਦੇ ਆ ਕਿ ਸਾਡਾ ਜਿਹੜਾ ਸਟਾਈਪੈਂਡ ਹੈ ਜੋ ਕਿੰਨੇ ਸਾਲਾਂ ਤੋਂ ਨਹੀਂ ਵਧਿਆ ਉਹ ਵਧਾਇਆ ਜਾਵੇ ਤੇ ਜੋ ਨਾਲ ਦੀਆਂ ਸਟੇਟਸ ਨੇ ਜਿਵੇਂ ਹਰਿਆਣਾ ਰਾਜਸਥਾਨ ਉਹਨਾਂ ਦੇ ਐਟਲੀਸਟ ਉਹਨਾਂ ਦੇ ਬਰਾਬਰ ਕੀਤਾ ਕੀਤਾ ਜਾਵੇ ਜਿਆਦਾ ਤਾਂ ਅਸੀਂ ਠੀਕ ਹੈ ਸੋ ਉਹਨਾਂ ਦੇ ਐਟਲੀਸਟ ਬਰਾਬਰ ਤਾਂ ਕੀਤਾ ਜਾਵੇ ਕੰਮ ਤਾਂ ਸਾਰੇ ਕਰ ਰਹੇ ਨੇ 24 ਘੰਟੇ ਕੰਮ ਕਰ ਰਹੇ ਆ 48 ਘੰਟੇ ਕੰਮ ਕਰ ਰਹੇ ਨੇ ਇਥੇ ਡਾਕਟਰਸ ਰੈਜ਼ੀਡੈਂਟ ਡਾਕਟਰ ਫਰਸਟ ਆਨ ਕੋਲ ਹੁੰਦੇ ਨੇ ਤੇ ਉਹਨਾਂ ਦਾ ਇੰਨਾ ਤਾਂ ਹੱਕ ਹੈਗਾ ਆਪਣੇ ਹੱਕ ਲਈ ਬੈਠੇ ਨੇ ਦੁਕਾਨ ਨੂੰ ਤੁਹਾਡੇ ਜਿਹੜੇ ਆਮ ਪਬਲਿਕ ਹੈ ਉਹਨਾਂ ਦੇ ਜੋਕਰ ਨੇ ਵੀ ਐਮਬੀਬੀ ਆ ਲੈਣੀ ਆ ਐਮਬੀਏ ਦਾ ਉਹਨਾਂ ਨੇ ਨਕੀ ਇਹਦਾ ਫੀਸਾਂ ਦਾ ਵਾਅਦਾ ਕਰਤਾ ਤੇ ਹਰ ਸਾਲ 10% ਫੀਸ ਵੱਧ ਰਹੀ ਹੈ। ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਇੰਟਰਨਸ਼ਿਪ ਕਰਨ ਤੋਂ ਬਾਅਦ ਆਪਾਂ ਜਦੋਂ ਬਾਅਦ ਤੋਂ ਫਿਰ ਇੰਟਰਨਸ਼ਿਪ ਆ ਜਾਂਦੀ ਹੈ ਉਹਦੇ ਵਿੱਚ ਜਿਹੜਾ ਸਟਾਈਪੈਂਟ ਉਹਦੇ 'ਚ ਵਾਅਦਾ ਨਹੀਂ ਹੋਇਆ ਕਿ ਕਿੰਨੇ ਸਾਲਾਂ ਤੋਂ ਉਹ ਦੀ ਮੰਗ ਹੈ। ਫਿਰ ਉਸ ਤੋਂ ਬਾਅਦ ਜਦੋਂ ਇੰਟਰਨਸ਼ਿਪ ਨਿਕਲ ਜਾਂਦੇ ਆ ਉਸ ਤੋਂ ਬਾਅਦ ਆਪਾਂ ਪੀਜੀ ਲੱਗਦੇ ਆ। ਇੰਟਰਨਸ਼ਿਪ ਹੁਣ ਇੰਟਰਨਸ਼ਿਪ ਤੇ ਪੀਜੀ ਦੇ ਵਿੱਚ 2 ਸਾਲ ਦਾ ਇਹਨਾਂ ਨੇ ਬੌਂਡ ਪਾਤਾ ਹੈ। ਨਹੀਂ ਤੁਹਾਨੂੰ ਇੰਟਰਨਸ਼ਿਪ ਕਲੀਅਰ ਕਰਨ ਤੋਂ ਬਾਅਦ 2 ਸਾਲ

ਅਸੀਂ ਕੀ ਕਰ ਸਕਦੇ ਨੇ ਉਹ ਅਸੀਂ ਬਸ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਜਲਦ ਤੋਂ ਜਲਦ ਇਹ ਚੀਜ਼ਾਂ ਦਾ ਕਰੇ ਤਾਂ ਕਿ ਅਸੀਂ ਆਪਣਾ ਕੰਮਾਂ ਤੇ ਵਾਪਸ ਜਾਈਏ ਅਸੀਂ ਕਿਸੇ ਪੇਸ਼ੈਂਟ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਅਸੀਂ ਬਸ ਇਹ ਹੀ ਚਾਹੁੰਦੇ ਆ ਵੀ ਜੋ ਇੱਕ ਆਮ ਸਾਡੇ ਸਾਡਾ ਹੱਕ ਹੈ ਉਹ ਸਾਨੂੰ ਦਿੱਤਾ ਜਾਵੇ ਧੰਨਵਾਦ ਕੋਪੀ ਡੀ ਸੇਵਾਵਾਂ ਅਸੀਂ ਰੈਜ਼ੀਡੈਂਟ ਡਾਕਟਰਸ ਨੇ ਬੰਦ ਕੀਤੀਆਂ ਹੋਈਆਂ ਨੇ ਕਿਉਂਕਿ ਐਮਰਜੈਂਸੀ ਸੇਵਾਵਾਂ ਸਾਰੀਆਂ ਚੱਲਦੀਆਂ ਬਈਆਂ ਨੇ ਵਾਮਾ ਵੀ ਉਦੋਂ ਤੱਕ ਸਾਡੀ ਕਮੇਟੀ ਜਿਹੜੀ ਹੈ ਸਾਰੀ ਉਹ ਇਹੀ ਹੈ ਵੀ ਜਦੋਂ ਤੱਕ ਸਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਅਸੀਂ ਓਪੀਡੀ ਸਵਾਗਾ ਬੰਦ ਰੱਖਾਂਗੇ ਤੋਂ ਤੋਂ ਗੱਲਬਾਤ ਹੋਈ ਗੱਲਬਾਤ ਹੋਈ কাল ਸਾਡੇ ਕੁਝ ਮੈਂਬਰ ਟੀਮ ਮੈਂਬਰਸ ਗਏ ਨੇ ਉਹਨਾਂ ਨਾਲ ਗੱਲਬਾਤ ਕਰਨੀ ਬਟ ਉਹਨਾਂ ਨੇ ਕੁਝ ਸਾਨੂੰ ਲਿਖਦੀ ਕੋਰ ਤੇ ਸਾਨੂੰ ਕੁਝ ਨਹੀਂ ਮਿਲਿਆ ਆਖਰਸਰ ਉਹਨਾਂ ਨੇ ਜ਼ਰੂਰ ਦਿੱਤਾ ਬਟ ਅਸੀਂ ਜਾਣਦੇ ਹਾਂ ਵੀ ਉਹ ਚੀਜ਼ ਤੇ ਕਬਰ ਇੱਕ ਸਾਨੂੰ ਕੀ ਹੋਏਗਾ ਇੱਕ ਲਿਖਤੀ ਤੌਰ ਤੇ ਦੁਨੀਆ ਨੂੰ ਦੱਸਿਆ ਜਾਵੇ ਨਾਮ ਆਪਕਾ ਮੇਰਾ ਨਾਮ ਡਾਕਟਰ ਰੋਹਿਤ ਮੋਹਨ ਹੈ ਮੈਂ ਵੀ ਜੀਓ ਸੰਚਾਰ ਨਾਲ ਹੈ ਜੀ ਜੀ ਹਾਂ ਜੀ ਕੁਝ ਦਿਨ ਤੋਂ ਤੁਹਾਨੂੰ ਬਦਲੀ ਲੈ ਜੋ ਸਾਡੀ ਸਟ੍ਰਾਈਕ ਚੱਲ ਰਹੀ ਹੈ ਸਾਡੀਆਂ ਫੈਮਿਲੀ ਵੈਸ ਲਈ ਜੋ ਬੱਚੇ ਨੇ ਦੇ ਸਾਡੀ ਕਾਰੀ ਅਸੋਸੀਏਸ਼ਨ ਨਾਲ ਸਾਡੀ ਸਾਡੀਆਂ ਮਤਲਬ ਮੇਨ ਤਿੰਨ ਮੱਦਿਆਂ ਲਈ ਪਿੱਕਾ ਪਿਛਲੇ ਕਾਫੀ 5-6 ਸਾਲਾਂ ਤੋਂ ਸਾਡੇ ਸਟਾਈਪਨ ਬਿਲਕੁਲ ਵਧਦਾ ਨਹੀਂ ਮਿਲਿਆ ਸਟਾਈਪਟ ਹੋ ਰਹੀ ਹੈ ਪਰ ਫੀਸਾਂ ਤੇ ਲਗਾਤਾਰ ਵਧਦਾ ਹੋ ਰਿਹਾ ਹੁਣ ਫੀਸ ਅਪਰੋਕਸੀਮੇਟਲੀ 10 ਲੱਖ ਦੀ ਪਾਰ ਕਰ ਚੁੱਕੀ ਹੈ ਤੇ ਆਪ ਪਿੱਛੇ ਜੀ ਇੱਕ ਹੋਰ ਲੈਟਰ ਆਇਆ ਜਿਸ ਤੋਂ ਕਿ ਇਸ ਮੋਰ ਵਧਾ ਦਿੱਤੀ ਹੈ ਤੇ 2 ਸਾਲ ਦਾ ਬੌਂਡ ਵੀ ਐਡ ਕਰ ਦਿੱਤਾ ਗਿਆ ਹੈ ਤੇ ਅਸੀਂ ਤਿੰਨ ਮੰਗਾ ਸਾਡੀ ਇਹੀ ਨੇ ਇੱਕ ਤਾਂ ਸਟਾਈਲ ਕੋਈ ਜਵਾਦਾ ਕੀਤਾ ਜਾਵੇ ਤੇ ਇਸਾ ਬਾਰੇ ਥੋੜਾ ਸੋਚਿਆ ਜਾਵੇ ਕਿਉਂਕਿ ਹੁਣ ਤੁਸੀਂ ਦੇਖੋ 10 12 ਲੱਖ ਫੀਸ ਕੋਈ ਆਮ ਘਰ ਦੇ ਬੰਦੇ ਦਾ ਭਰ ਨਹੀਂ ਸਕਦੇ ਹੈਗੇ ਜੋ ਲੋਅਰ ਮਿਡਲ ਕਲਾਸ ਹੈ ਉਹ ਮਿਡਲ ਕਲਾਸ ਦੇ ਬੰਦੇ ਨੇ ਉਹ ਬਿਲਕੁਲ ਇਹ ਫੀਸ ਨਹੀਂ ਭਰ ਸਕਦੇ ਹੈਗੇ ਤਾਂ ਕਰਕੇ ਉਹਨਾਂ ਨੇ ਬੱਚਿਆਂ 'ਤੇ ਨਿਵੇਸ਼ ਕਰਨਾ ਸੁਖਦਾਬ ਨਹੀਂ ਲੱਗਦਾ ਕਿ ਇਹ ਨਹੀਂ ਜਿਆਦਾ ਕਿਸੇ ਸਾਨੀ ਮੈਡੀਕਲ ਹੋਵੇ ਚਾਹੀਦਾ। ਇਹ ਦੂਜਾ ਮੁੱਦਾ ਇਹ ਹੈ ਕਿ ਇੱਥੇ ਡਾਕਟਰ 24 ਘੰਟੇ 70 ਘੰਟੇ ਆਦਿ ਦੇ ਪੇਸ਼ੇ ਨੂੰ ਲਗਾਤਾਰ ਪਰ ਪੇਜ ਵੀ ਮਿਨੀਮਲ ਜੀ ਤੇਜ ਜਿਨ੍ਹਾਂ ਨੂੰ ਕੰਮ ਕਰਨਾ ਪੈ ਰਿਹਾ। ਤਾਂ ਸਾਡੀ ਇਹ ਦੂਜੀ ਮੰਗ ਇਹ ਹੈ ਕਿ ਜਿਹੜੇ ਇੰਸਟਾਜ ਦੇ ਰੈਜੀਡੈਂਟ ਡਾਕਟਰ ਨੇ ਸਾਡੇ ਉਹਨਾਂ ਦਾ ਸਟਾਈਪਨ ਵਧਾਇਆ ਜਾਵੇ ਤੇ ਇੱਥੇ ਜੋ ਇਹ ਤੇ ਜੋ 2 ਸਾਲ ਦਾ ਬੌਂਡ ਹੈ ਉਹਨੂੰ ਖਤਮ ਕੀਤਾ ਜਾਵੇ ਕਿਉਂਕਿ ਜੇ ਕੋਈ ਇਹ ਮੋਰਟਾ ਵੀ ਕਰ ਬਸਿਆ ਜਾਂਦਾ ਹੈ ਤਾਂ ਕੋਈ ਯੂਜੀ ਡਾਕਟਰ ਐਮਬੀਬੀਐਸ ਕਰਕੇ ਨਿਕਲਦਾ ਹੈ ਉਹ 2 ਸਾਲ ਜੀ ਬੰਨਿਆ ਜਾਂਦਾ ਹੈ ਨਾ ਉਹ ਆਪਲੇ ਗ੍ਰੀਨ ਪੜਾਈ ਕਰ ਸਕਦਾ ਉਹਨੂੰ ਇਲਾਜ ਹੁੰਦੀ ਹੈ ਸਰਕਾਰੀ ਹਸਪਤਾਲਾਂ ਸਾਰੀਆਂ ਬੀਨੀਆਂ ਬੰਦੀਆਂ ਤੇ ਉਹ ਵੀ ਮਿਨੀਮਲ ਜੀ ਪੇਟ ਇਸ ਕਰਕੇ ਜ਼ਿਆਦਾਤਰ ਫਿਰ ਇਹ ਤੇ ਮੰਗਦੇ ਨੇ ਸਰਕਾਰੀ ਸਰਕਾਰ ਤੱਕ ਪਹੁੰਚਾਉਣਾ ਪੈਂਦਾ ਹੈ